ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਤੁਹਾਡੇ ਘਰ ਖੜੀ ਗੱਡੀ ਵੀ ਟੋਲ ਪਲਾਜ਼ੇ ਤੇ ਗੁਜ਼ਰ ਸਕਦੀ ਹੈ, ਪਰ ਅੱਜ ਤੁਹਾਨੂੰ ਇੱਕ ਘਟਨਾ ਦੱਸਦੇ ਹਾਂ ਜੋ ਤੁਹਾਡੀ ਵੀ ਜੇਬ ਤੇ ਭਾਰੀ ਪੈ ਸਕਦੀ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਤੁਹਾਡੀ ਘਰ ਖੜੀ ਗੱਡੀ ਦਾ ਵੀ ਹੁਣ ਟੋਲ ਕੱਟਿਆ ਜਾ ਸਕਦਾ ਹੈ। ਜੀ ਹਾਂ, ਇਹ ਘਟਨਾ Bhawanigarh ਦੀ ਹੈ, ਜਿੱਥੇ ਇੱਕ ਗੱਡੀ ਮਾਲਕ ਦੇ ਮੋਬਾਈਲ ਤੇ ਟੋਲ ਕੱਟਣ ਦਾ ਮੈਸੇਜ ਆਉਂਦਾ ਹੈ। ਉਸ ਸਮੇਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਗੱਡੀ ਮਾਲਕ ਨੇ ਦੱਸਿਆ ਕਿ ਜਦੋਂ ਉਸਨੇ ਮੈਸੇਜ ਦੇਖਣ ਤੋਂ ਬਾਅਦ ਪਾਰਕਿੰਗ 'ਚ ਜਾ ਕੇ ਵੇਖਿਆ ਤਾਂ ਉਸਦੀ ਗੱਡੀ ਪਾਰਕਿੰਗ ਵਿੱਚ ਹੀ ਖੜੀ ਸੀ। ਗੱਡੀ ਮਾਲਕ ਜਤਿੰਦਰ ਕੁਮਾਰ ਨੇ ਦੱਸਿਆ ਕਿ ਜਦੋਂ ਮੈਸੇਜ ਤੇ ਦੇਖਿਆ ਤਾਂ ਲਖਨਪੁਰ ਟੋਲ ਪਲਾਜ਼ਾ ਤੇ ਮੇਰੀ ਗੱਡੀ ਦਾ ਟੋਲ ਕੱਟਿਆ ਗਿਆ। ਉਸ ਸਮੇਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇਸ ਘਟਨਾ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ ਕਾਫੀ ਡਰ ਪੈਦਾ ਹੋ ਗਿਆ। ਉਹਨਾਂ ਨੇ ਇਸ ਘਟਨਾ ਤੋਂ ਬਾਅਦ ਸਰਕਾਰ ਤੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ, ਜੇ ਸਾਡੇ ਘਰ ਖੜੀ ਗੱਡੀ ਦਾ ਟੋਲ ਕੱਟ ਸਕਦਾ ਹੈ ਤਾਂ ਸਾਡੇ ਬੈਂਕਾਂ ਵਿੱਚ ਪਏ ਪੈਸਿਆਂ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਘਟਨਾ ਨਹੀਂ ਹੈ ਜੋ ਵਾਪਰੀ ਹੈ, ਅਜਿਹੀ ਪਹਿਲਾਂ ਵੀ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਪਰ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਇੱਦਾਂ ਦੀ ਘਟਨਾਵਾਂ ਕਰਨ ਵਾਲਿਆਂ ਤੇ ਪੂਰਾ ਐਕਸ਼ਨ ਲਿਆ ਜਾਵੇ, ਤਾਂ ਜੋ ਅੱਗੇ ਤੋਂ ਅਜਿਹੀ ਠੱਗੀ ਕਰਨ ਤੋਂ ਪਹਿਲਾਂ ਉਹ ਸੌ ਵਾਰ ਸੋਚ ਲੈਣ। ਠੱਗੀ ਦੇ ਸ਼ਿਕਾਰ ਹੋਏ ਗੱਡੀ ਮਾਲਕ ਜਤਿੰਦਰ ਕੁਮਾਰ ਨੇ ਕੀ ਦੱਸਿਆ, ਉਹ ਵੀ ਸੁਣੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜਤਿੰਦਰ ਕੁਮਾਰ ਜੀ, Bhawanigarh, ਕੁਮਾਰ ਆਪਟੀਕਲ Bhawanigarh ਤੋਂ ਬੋਲਦਾ।
ਜੀ।
ਮੈਂ ਆਪਣੀ ਦੁਕਾਨ 'ਤੇ ਕੰਮ ਕਰ ਰਿਹਾ ਸੀ ਜੀ।
ਕੀ ਹੂੰ।
ਮੇਰੇ ਕੋਲ ਇੱਕਦਮ ਮੈਸੇਜ ਆਇਆ ਇੱਕ ਬੱਤੀ 'ਤੇ, ਤੁਹਾਡੀ ਗੱਡੀ ਦਾ ਟੋਲ ਕੱਟਿਆ ਗਿਆ, ਜਦ ਕਿ ਮੇਰੀ ਗੱਡੀ ਉਰੇ ਪਾਰਕਿੰਗ 'ਚ ਖੜ੍ਹੀ ਆ, ਮੈਂ ਕੰਮ ਕਰ ਰਿਹਾ।
ਹੂੰ। ਹੂੰ।
ਮੈਨੂੰ ਇੱਕਦਮ ਸ਼ੌਕ ਲੱਗਿਆ। ਪਹਿਲਾਂ ਮੈਂ ਤਾਂ ਗੱਡੀ ਦੇਖੀ ਵੀ ਗੱਡੀ ਨਾ ਕੋਈ ਲੈ ਗਿਆ ਹੋਵੇ ਮੇਰੀ।
ਹੂੰ।
ਗੱਡੀ ਮੇਰੀ ਪਾਰਕਿੰਗ 'ਚ ਹੁਣ ਵੀ ਖੜ੍ਹੀ ਹੈ ਅਤੇ ਮੇਰਾ ਟੋਲ ਕੱਟ ਚੁੱਕਿਆ ਇੱਕ ਸੌ ਬੱਤੀ ਰੁਪਏ ਦਾ। ਜਦੋਂ ਮੈंने ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਜੀ ਤੁਹਾਡਾ ਟੋਲ ਗਲਤੀ ਨਾਲ ਕੱਟਿਆ ਗਿਆ ਹੋਣਾ, ਤੁਹਾਨੂੰ ਵਾਪਸ ਕਰ ਦਾਂਗੇ।
ਹੂੰ।
ਪਰ ਇਹ ਤਾਂ ਗਲਤ ਹੈ, ਇਹ ਹੋਣਾ ਨਹੀਂ ਚਾਹੀਦਾ।
ਹੂੰ।
ਮੈਂ ਉਰੇ ਹਾਂ, ਮੇਰੀ ਗੱਡੀ ਉੱਥੇ ਹੈ। ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕ੍ਰਿਮੀਨਲ ਇਸ ਨੂੰ ਯੂਜ਼ ਕਰ ਸਕਦਾ ਜਾਂ ਕੁਛ ਵੀ ਹੋ ਸਕਦਾ, ਇਹ ਗਲਤ ਹੈ।
ਕਿ ਕਿ ਕਿੰਨਾ ਟੋਲ ਕੱਟਿਆ ਦੱਸੋ?
ਇਹਦੇ ਇੱਕ ਸੌ ਪੈਂਤੀ ਰੁਪਏ ਕੱਟਿਆ ਜੀ, ਮੇਰੇ ਕੋਲ ਮੈਸੇਜ ਹੈ ਜੀ।
ਹੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ?
ਇਸ 'ਤੇ ਧਿਆਨ ਦੇਣਾ ਪਊਗਾ ਗੌਰਮੈਂਟ ਨੂੰ ਜੀ। ਇਹ ਤਾਂ ਅੱਜ ਹੋਇਆ, ਰੋਜ਼ ਕਿਸੇ ਨਾਲ ਵੀ ਪੈਸੇ ਪਏ ਰਹਿੰਦੇ ਆ ਬੈਂਕਾਂ 'ਚ, ਇਸ ਤਰ੍ਹਾਂ ਕਿਵੇਂ ਪੈਸੇ ਕੱਟ ਸਕਦਾ ਕੋਈ ਕਿਸੇ ਦੇ?
ਹੂੰ।
ਗਲਤੀ ਨਾਲ ਹੀ ਕੱਟਿਆ, ਪਰ ਕੱਟੇ ਤਾਂ ਹੈ ਨਾ।
ਹੂੰ।
ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਲਖਵੀਰ ਚੰਦ ਪੁਰੀ, ਪਿੰਡ ਕਾਕੜੇ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅ, ਮਤਲਬ ਕਿ ਗੱਡੀਆਂ ਘਰੇ ਖੜ੍ਹੀਆਂ ਨੇ, ਘਰੇ ਖੜ੍ਹੀਆਂ ਗੱਡੀਆਂ ਦੇ ਟੋਲ ਕੱਟ ਰਹੇ ਨੇ?
ਕੱਲ੍ਹ ਇੱਕ ਕਾਕੜੇ ਤੋਂ ਗੱਡੀ ਸੀ, ਉਸ ਦਾ ਵੀ ਟੂਲ ਕੱਟਿਆ ਗਿਆ ਜੀ ਇੱਕ।
ਹੂੰ।
ਉਸ ਨੂੰ ਵੀ ਮੈਸੇਜ ਆਇਆ, ਜਦੋਂ ਉਹਨੇ ਤੇ ਪਤਾ ਕਰਿਆ, ਆਪਣੀ ਗੱਡੀ ਚੈੱਕ ਕੀਤੀ ਤਾਂ ਗੱਡੀ ਘਰੇ ਖੜ੍ਹੀ ਸੀਗੀ, ਟੂਲ ਕੱਟ ਗਿਆ ਉਹਦਾ।
ਹੂੰ।
ਇਹ ਗਲਤ ਹੈ, ਇਹ ਹੋਣਾ ਨਹੀਂ ਚਾਹੀਦਾ। ਐਂ ਤਾਂ ਅਕਾਊਂਟਾਂ 'ਚੋਂ ਪੈਸੇ ਵੀ ਨਿਕਲੀ ਜਾਣਗੇ ਜੀ।
ਹੂੰ। ਕੀ ਲੱਗਦਾ ਤੁਹਾਨੂੰ ਵੀ ਤੁਸੀਂ ਘਰੇ ਬੈਠੇ ਵੀ ਸੇਫ ਹੈਗੇ ਹੋ?
ਨਹੀਂ ਜੀ, ਘਰੇ ਬੈਠੇ ਵੀ ਸੇਫ ਨਹੀਂ ਹੈਗੇ ਹੁਣ ਤਾਂ। ਹੁਣ ਕੋਈ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕੀ ਹੋਣਾ ਹੈ।